ਪੰਜਾਬ ਦੇ ਵਿੱਚ ਇਸ ਵਾਰੀ ਭਾਜਪਾ ਇਕੱਲੇ ਹੀ ਚੋਣ ਮੈਦਾਨ ਦੇ ਵਿੱਚ ਉਤਰੀ ਹੈ। ਭਾਜਪਾ ਦੇ ਵੱਲੋਂ 13 ਦੀਆਂ 13 ਸੀਟਾਂ ਦੇ ਉੱਤੇ ਇਕੱਲੇ ਚੋਣ ਲੜਨ ਦਾ ਐਲਾਨ ਕੀਤਾ ਗਿਆ। ਸੋ ਉੱਥੇ ਜੇਕਰ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰਦੇ ਹੋਏ ਵੀ ਦਿਖਾਈ ਦੇ ਰਹੇ ਨੇ। ਇਸੇ ਕੜੀ ਤਹਿਤ ਬੀਤੇ ਦਿਨ ਰਵਨੀਤ ਸਿੰਘ ਬਿੱਟੂ ਦਾ ਵੀ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਰਵਨੀਤ ਸਿੰਘ ਬਿੱਟੂ ਕੁਝ ਕਾਂਗਰਸੀ ਸਰਪੰਚਾਂ ਨੂੰ ਤੇ ਕੁਝ ਕਾਂਗਰਸੀ ਵਾਰਡ ਦੇ ਇੰਚਾਰਜਾਂ ਨੂੰ ਪਾਰਟੀ 'ਚ ਸ਼ਾਮਿਲ ਕਰਵਾਉਣ ਦੇ ਲਈ ਪਹੁੰਚੇ, ਜਿੱਥੇ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਫਿਰ ਤੋਂ ਵਿਰੋਧ ਕੀਤਾ ਗਿਆ। ਸੋ ਕਿਸਾਨਾਂ ਦੇ ਵਿਰੋਧ ਬਾਰੇ ਬੋਲਦੇ ਹੋਏ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਹਜੇ ਤੱਕ ਅਜਿਹੀ ਕੋਈ ਤਾਕਤ ਨਹੀਂ ਬਣੀ ਜੋ ਬਿੱਟੂ ਨੂੰ ਘੇਰ ਲਵੇ।
ਸਾਡੇ ਬਹੁਤ ਪਹਿਲਾਂ ਪ੍ਰਗਟ ਸਿੰਘ ਜੀ, ਲਖਵਿੰਦਰ ਸਿੰਘ ਜੀ ਸਾਡੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਲੜ ਕੇ ਜਿੱਤੇ ਹੋਏ ਤੇ ਅੱਜ ਬਹੁਤ ਉਹਨਾਂ ਦੇ ਐਕਸ ਸਰਵਿਸਮੈਨ ਨੇ, ਉਹ ਸਾਰੇ ਅੱਜ ਜੁਆਇਨ ਕੀਤੇ ਆ। ਸਾਡੇ ਮੰਦਰ ਕਮੇਟੀ ਦੇ ਮੈਂਬਰ ਜੁਆਇਨ ਕੀਤੇ ਆ ਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਪਹਿਲਾਂ ਮੁਬਾਰਕਬਾਦ ਦਿੰਦਾ, ਉਹਨਾਂ ਨੂੰ ਵਧਾਈ ਦਿੰਦਾ ਵੀ ਉਹ ਇੱਕ ਬਹੁਤ ਵਧੀਆ ਪਾਰਟੀ BJP 'ਚ ਮੋਦੀ ਸਾਹਿਬ ਦੀ ਜਿਹੜੀ ਵਿਕਾਸ ਦੀ ਇੱਕ ਟ੍ਰੇਨ ਆ, ਰੇਲ ਆ, ਉਹਦੇ ਵਿੱਚ ਉਹਨਾਂ ਨੇ ਅੱਜ ਆਪਣਾ ਜਿਹੜਾ ਹੈ ਉਹ ਜੁੜ ਕੇ ਕੰਮ ਸ਼ੁਰੂ ਕੀਤਾ ਹੈ ਤੇ ਮੈਂ ਉਹਨਾਂ ਨੂੰ ਵਧਾਈ ਦਿੰਦਾ।
ਜੀ, ਅੱਜ ਖਿਡਾਰੀਆਂ ਨੇ ਕਿਤੇ ਪ੍ਰੋਟੈਸਟ ਕੀਤਾ ਹੈ ਸਵੀਮਿੰਗ ਪੂਲ ਦੇ ਬਾਅਦ, ਜਿਹੜਾ ਸਵੀਮਿੰਗ ਪੂਲ ਕਾਰਪੋਰੇਸ਼ਨ ਦਾ ਬਣਿਆ ਹੋਇਆ, ਉੱਥੇ ਉਹਨਾਂ ਦਾ ਕਹਿਣਾ ਹੈ ਕਿ ਖਿਡਾਰੀਆਂ ਨੂੰ ਪ੍ਰੈਕਟਿਸ ਕਰਨ ਨਹੀਂ ਦਿੱਤੀ ਜਾ ਰਹੀ, ਉੱਥੇ ਪੈਸਾ ਕਮਾਉਣ ਦਾ ਜ਼ਰੀਆ ਬਣਾ ਕੇ ਰੱਖ ਦਿੱਤਾ ਗਿਆ।
ਦੇਖੋ, ਇਹ ਤਾਂ ਨਾ ਮੈਂ ਤੁਹਾਨੂੰ ਪਤਾ ਜਦੋਂ ਆ ਇਲੈਕਸ਼ਨ ਕੋਡ ਤੋਂ ਪਹਿਲਾਂ ਮੈਂ ਸਾਰੇ ਹੀ ਸਟੇਡੀਅਮਾਂ 'ਚ ਸਾਰੇ ਹੀ ਮੈਂ ਜਿੱਥੇ ਜਿੱਥੇ ਬੈਡਮਿੰਟਨ ਕੋਰਟ ਆ ਉਹਦੇ ਵਿੱਚ ਪੈਸੇ ਖਾ ਗਏ ਸਾਰੇ ਬਾਰ-ਬਾਰ। ਅੱਜ ਤੱਕ ਮੈਂ 1000 ਕਰੋੜ ਚੋਂ 12 ਕਰੋੜ ਤੋਂ ਉੱਤੇ ਮੈਂ ਗੁਰੂ ਨਾਨਕ ਸਟੇਡੀਅਮ 'ਚ ਐਥਲੈਟਿਕ ਟਰੈਕ ਆ ਉਹ ਨਹੀਂ ਸ਼ੁਰੂ ਕਰ ਰਹੇ, ਉਹਨੂੰ ਬੰਦ ਕਰੀ ਬੈਠੇ ਆ। ਬਾਸਕਟਬਾਲ ਲਈ ਜਿਹੜਾ ਨੈਸ਼ਨਲ ਗੇਮਸ ਤੋਂ ਪਹਿਲਾਂ ਮੈਂ ਤਿਆਰ ਕਰਨ ਨੂੰ ਕਿਹਾ ਸੀ, ਉਹਦੇ ਲਈ ਵੀ ਤਕਰੀਬਨ 12 ਕਰੋੜ ਰੁਪਈਆ ਉਹ 'ਤੇ ਲੱਗ ਰਹੇ ਆ। ਇਸੇ ਤਰੀਕੇ ਨਾਲ ਇਹ ਜਿਹੜਾ ਆਲ ਵੈਦਰ ਜਿਹੜਾ ਸਵਿਮਿੰਗ ਪੂਲ ਆ, ਮਤਲਬ ਪਤਾ ਨਹੀਂ ਇਹਨਾਂ ਨੇ ਕੀ ਕਰਨਾ ਹੈ। ਆਮ ਆਦਮੀ ਪਾਰਟੀ ਜਾਂ ਤਾਂ ਇਹ ਸਿਰਫ ਆਪਣੇ ਬੱਚਿਆਂ ਲਈ ਜਿਹੜੇ ਇਹਨਾਂ ਦੇ ਲੀਡਰ ਨੇ, ਆਮ ਆਦਮੀ ਦੇ ਵਲੰਟੀਅਰ ਨੇ, ਲੀਡਰ ਨੇ, ਉਹਨਾਂ ਦੇ ਲਈ ਇਹ ਵਲੰਟੀਅਰ ਤਾਂ ਮੈਂ ਗਲਤ ਕਹਿ ਗਿਆ, ਵਲੰਟੀਅਰਾਂ ਨੂੰ ਤਾਂ ਕਿਹੜਾ ਪੁੱਛਦਾ, ਇਹਨਾਂ ਦੇ ਜਿਹੜੇ ਲੀਡਰ ਨੇ ਮੈਨੂੰ ਲੱਗਦਾ ਵੀ ਉਹਨਾਂ ਦੇ ਪਰਿਵਾਰ ਇਹ ਉੱਥੇ ਉਹਨੂੰ ਯੂਜ਼ ਕਰਦੇ ਆ ਤੇ ਇਹ ਨਹੀਂ ਚਾਹੁੰਦੇ ਕਿਸੇ ਆਮ ਗੱਲ, ਇਹਨਾਂ ਦੀ ਆਮ ਆਦਮੀ ਪਾਰਟੀ ਆ ਵੀ ਉੱਥੇ ਕੋਈ ਆਮ ਲੋਕ, ਆਮ ਪਬਲਿਕ ਉੱਥੇ ਸਵਿਮਿੰਗ ਕਰ ਸਕਣ, ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ ਵੀ ਉੱਥੇ ਸਵਿਮਿੰਗ ਕਰ ਸਕਣ ਇਸ ਗਰਮੀ ਦੇ ਮੌਕੇ ਤੇ ਉਸ ਪਲੇਅਰ ਜਿਹੜੇ ਨੇ ਉੱਥੇ ਆਪਣੀ ਟ੍ਰੇਨਿੰਗ ਕਰ ਸਕਣ, ਆਮ ਘਰਾਂ ਦੇ ਜਿਹੜੇ ਮੁੰਡੇ ਨੇ। ਇਹ ਸਿਰਫ ਚਾਹੁੰਦੇ ਆ ਵੀ ਸਾਡੇ ਪਰਿਵਾਰਕ ਮੈਂਬਰ, MLA ਸਾਹਿਬਾਨ, ਇਹਨਾਂ ਦੇ ਹੋਰ ਜਿਹੜੇ ਸੀਨੀਅਰ ਲੀਡਰ ਨੇ, ਉਹ ਚਾਹੁੰਦੇ ਆ ਵੀ ਸਾਡਾ ਪਰਿਵਾਰ ਦੇ ਬੱਚੇ ਹੀ ਉੱਥੇ ਉਹਨਾਂ ਦੀ ਜਿਹੜੀ ਆ ਉਹ ਸਵਿਮਿੰਗ ਪੂਲ ਉਹਨੂੰ ਯੂਜ਼ ਕਰ ਰਹੇ ਆ। ਪਲੇਅਰਾਂ ਨੂੰ ਬਿਲਕੁਲ ਇੱਕ ਪਾਸੇ ਰੱਖਿਆ। ਇਹ ਬਹੁਤ ਨਿੰਦਣਯੋਗ ਗੱਲ ਆ। ਇਹ ਲੋਕ ਇਸ ਗੱਲ ਦਾ ਬਹੁਤ ਵਿਰੋਧ ਤੇ ਗੁੱਸਾ ਕਰ ਰਹੇ ਆ।
ਸਰ, ਅੰਮ੍ਰਿਤਾ ਵੜਿੰਗ ਜੀ ਨੇ ਕਿਹਾ ਕਿ ਬਿੱਟੂ ਜੀ ਨੂੰ ਫਰਸਟ੍ਰੇਸ਼ਨ ਹੈ, ਬਿੱਟੂ ਬਾਈ ਨੂੰ, ਹੁਣ ਉਹਨਾਂ ਨੂੰ ਬੋਲਣ ਲੱਗੇ ਪਤਾ ਨਹੀਂ ਲੱਗਦਾ।
ਕੀ ਆ ਜੀ?
ਫਰਸਟ੍ਰੇਸ਼ਨ ਹੈ ਹਾਰ ਦੀ ਇੱਕ ਉਹ।
ਦੇਖੋ, ਮੇਰੇ ਸਤਿਕਾਰਯੋਗ ਭੈਣ, ਮੈਂ ਲੇਡੀਜ਼ ਬਾਰੇ ਮੈਂ ਸਾਡੇ ਸੱਭਿਅਤ ਸਮਾਜ ਦੇ ਵਿੱਚ ਇਹ ਕਹਿਣਾ ਮੇਰੇ ਲਈ ਬਹੁਤ ਗਲਤ ਹੋਏਗਾ ਅਤੇ ਇਸ ਕਰਕੇ ਸਾਡੀ ਜਿਹੜੀ ਕਲਚਰ ਦੇ ਵਿੱਚ ਇੱਕ ਸਾਡਾ ਭੈਣ ਦਾ ਰੂਪ ਆ ਅਤੇ ਇੱਕ ਉਹ ਦਰਜਾ ਏ ਸਾਡੇ ਕੰਨਿਆਂ ਨੂੰ, ਅਤੇ ਇਸ ਕਰਕੇ ਮੈਂ ਕੋਈ ਵੀ ਗੱਲ ਉਹਨਾਂ ਦਾ ਜਵਾਬ ਦੇਣਾ ਜਾਂ ਉਹਨਾਂ ਨੂੰ ਕੁਛ ਕਹਿਣਾ ਉਹ ਗਲਤ ਹੋਏਗਾ।
ਅਕਾਲੀ ਦਲ ਕਹਿ ਰਿਹਾ ਕਿ ਪਿੰਡਾਂ 'ਚ ਹੁਣ ਇਹਨਾਂ ਨੂੰ ਕਿਸਾਨ ਘੇਰ ਰਹੇ ਨੇ।
ਉਹ 'ਚ ਤਾਂ ਕੋਈ ਸ਼ੱਕ ਹੀ ਨਹੀਂ, ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਟੈਲੀਵਿਜ਼ਨਾਂ 'ਤੇ।
ਤੁਹਾਨੂੰ ਵੀ ਕੱਲ੍ਹ ਘੇਰਿਆ, ਕੀ ਕਹਿਣਾ ਚਾਹੋਗੇ?
ਨਹੀਂ, ਮੈਨੂੰ ਘੇਰਨ ਦੀ ਹਜੇ ਇੰਨੀ ਕਿਸੇ 'ਚ ਹਜੇ ਤਾਕਤ ਨਹੀਂ ਗੀ ਵੀ ਮੈਨੂੰ ਕੋਈ ਘੇਰ ਲੇ।